ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਰੇਪ ਕੇਸ ਦੇ ਵਿੱਚ ਪਾਸਟਰ ਬਲਜਿੰਦਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਮੋਹਾਲੀ ਕੋਰਟ ਨੇ ਪਾਸਟਰ ਨੂੰ ਦੋਸ਼ੀ ਕਰਾਰ ਦਿੱਤਾ ਹੈ ਤੇ ਇੱਕ ਅਪ੍ਰੈਲ ਨੂੰ ਪਾਸਟਰ ਬਲਜਿੰਦਰ ਨੂੰ ਸਜ਼ਾ ਸੁਣਾਈ ਜਾਵੇਗੀ। ਤਾਂ ਜ਼ੀਰਕਪੁਰ ਦੀ ਮਹਿਲਾ ਨੇ ਪਾਸਟਰ ਤੇ ਇਲਜ਼ਾਮ ਲਗਾਏ ਸਨ ਤੇ ਸੱਤ ਸਾਲ ਇਹ ਪੁਰਾਣਾ ਕੇਸ ਸੀ, ਜਿਸ ਦੇ ਵਿੱਚ ਜਿਹੜਾ ਪਾਸਟਰ ਹੈ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ Chardikla Time TV ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਕੇਸ ਹੈ ਜਿਹੜਾ ਉਹ ਅਪਲਾਈ ਹੁੰਦਾ ਹੈ, ਕਿਉਂਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਰੇਪ ਕੇਸ ਦਾ ਮਾਮਲਾ ਸੀ ਚੱਲਿਆ ਸੀ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਦਿੱਲੀ ਏਅਰਪੋਰਟ ਤੋਂ ਪਾਸਟਰ ਬਲਜਿੰਦਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਇਸ ਦੇ ਵਿੱਚ ਛੇ ਮੁਲਜ਼ਮ ਮੌਜੂਦ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਅੱਜ ਸਜ਼ਾ ਸੁਣਾਈ ਗਈ ਹੈ ਜੋ ਕਿ ਪਾਸਟਰ ਬਲਜਿੰਦਰ ਹੈ, ਤੇ ਬਾਕੀ ਜਿਹੜੇ ਪੰਜ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਹੈ। ਤਾਂ ਤਿੰਨ ਤਾਂ ਇਸ ਦੌਰਾਨ ਇਸ ਸੱਤ ਸਾਲਾਂ ਦੇ ਦੌਰਾਨ ਕੋਰਟ ਦੇ ਵੱਲੋਂ ਕਾਫੀ ਸਾਰੇ ਸੰਮਨ ਜਾਰੀ ਕੀਤੇ ਜਾਂਦੇ ਸਨ, ਪਰ ਪਾਸਟਰ ਸਮੇਂ ਤੇ ਮੌਜੂਦ ਨਹੀਂ ਸੀ ਹੁੰਦਾ। ਪਾਸਟਰ ਦੇ ਵੱਲੋਂ ਕਦੇ ਵੀ ਜਿਹੜੀ ਅਟੈਂਡੈਂਸ ਉਹ ਨਹੀਂ ਦਿੱਤੀ ਗਈ ਕੋਰਟ ਦੇ ਵਿੱਚ, ਤੇ ਬਾਅਦ ਦੇ ਵਿੱਚ ਉਸ ਨੂੰ ਤਿੰਨ ਮਾਰਚ, ਜਿਹੜੀ ਬੀਤੀ ਮਾਰਚ ਤਿੰਨ ਹੈ, ਉਸ ਦੇ ਵਿੱਚ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤਾ ਗਿਆ ਸੀ ਤੇ ਅੱਜ ਇਸ ਕੇਸ ਦੇ ਵਿੱਚ ਪਾਸਟਰ ਬਲਜਿੰਦਰ ਨੂੰ ਦੋਸ਼ੀ ਕਰਾਰ ਕਰਦਿਆਂ ਸਜ਼ਾ ਸੁਣਾ ਦਿੱਤੀ ਗਈ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ Chardikla Time TV ਤੇ ਤੁਸੀਂ ਦੇਖ ਰਹੇ ਹੋ। ਟੋਟਲ ਛੇ ਮੁਲਜ਼ਮ ਸਨ, ਜਿਨ੍ਹਾਂ ਦੇ ਵਿੱਚੋਂ ਪਾਸਟਰ ਨੂੰ ਸਜ਼ਾ ਮਿਲੀ ਹੈ ਤੇ ਪੰਜ ਜਿਹੜੇ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਹੈ। ਤੇ ਜ਼ੀਰਕਪੁਰ ਦੀ ਮਹਿਲਾ ਹੈ ਜਿਸ ਦੇ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਸੀ ਕਿ ਪਾਸਟਰ ਨੇ ਉਸ ਨਾਲ ਰੇਪ ਕੀਤਾ ਹੈ, ਜਿਸ ਤੋਂ ਬਾਅਦ ਪਾਸਟਰ ਦੇ ਉੱਤੇ ਜਿਹੜਾ ਇਹ ਮੁਕੱਦਮਾ ਕਾਫੀ ਲੰਬੇ ਸਮੇਂ ਦਾ ਚੱਲਦਾ ਆ ਰਿਹਾ ਸੀ, ਜਿਸ ਦੇ ਵਿੱਚ ਮੋਹਾਲੀ ਕੋਰਟ ਨੇ ਪਾਸਟਰ ਨੂੰ ਦੋਸ਼ੀ ਕਰਾਰ ਦਿੱਤਾ ਹੈ ਤੇ ਇੱਕ ਅਪ੍ਰੈਲ ਨੂੰ ਪਾਸਟਰ ਬਲਜਿੰਦਰ ਨੂੰ ਸਜ਼ਾ ਸੁਣਾਈ ਜਾਵੇਗੀ। ਤਾਂ ਹਾਲਾਂਕਿ ਸਮਰਥਕਾਂ ਦੇ ਵੱਲੋਂ ਕਾਫੀ ਜ਼ਿਆਦਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਨਾਅਰੇ ਲਗਾਏ ਜਾ ਰਹੇ ਨੇ, ਪਰ ਫਿਰ ਵੀ ਜਿਹੜੀ ਇਹ ਕੋਰਟ ਦੀ ਸਜ਼ਾ ਹੈ ਉਹ ਇੱਕ ਅਪ੍ਰੈਲ ਨੂੰ ਸੁਣਾਈ ਜਾਵੇਗੀ, ਕਿਉਂਕਿ ਕੋਰਟ ਦੇ ਵਿੱਚ ਜਿਹੜੇ ਸਬੂਤ ਪੇਸ਼ ਹੋਏ ਉਹ ਸਾਰੇ ਪਾਸਟਰ ਬਲਜਿੰਦਰ ਦੇ ਖਿਲਾਫ ਸਨ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।